ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਪੰਡੋਰੀ ਦੀਆਂ ਸਾਰੀਆਂ ਸੰਗਤਾਂ ਨੂੰ ਇਹ ਦੱਸਦਿਆਂ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਭਾਈ ਕਨ੍ਹਈਆ ਜੀ ਯੁਵਕ ਸੇਵਾਵਾਂ ਕਲੱਬ ਦੇ ਨਾਲ ਅੱਜ ਇੱਕ ਹੋਰ ਦਾਨੀ ਸੱਜਣ, ਸਾਡੇ ਸਤਿਕਾਰਯੋਗ N R I Jagraj Singh ji Raj, ਸਪੁੱਤਰ ਅਜੀਤ ਸਿੰਘ ਮਰਾੜੇ ਸਪੇਨ ਵਾਲੇ, ਉਹ ਜੁੜੇ ਨੇ ਤੇ ਉਹਨਾਂ ਵੱਲੋਂ ਨਗਰ ਪੰਡੋਰੀ ਦੇ ਉਹਨਾਂ ਪਰਿਵਾਰਾਂ ਦੇ ਲਈ ਜਿਹੜੇ ਲੋੜਵੰਦ ਨੇ, ਉਹਨਾਂ ਪਰਿਵਾਰਾਂ ਦੇ ਲਈ ਆਟਾ ਪਹੁੰਚਦਾ ਕੀਤਾ ਗਿਆ ਹੈ। ਸੋ ਕੁੱਲ ਆਟਾ ਕਿੰਨਾ ਸੀਗਾ ਜੀ ਜਿਹੜਾ ਪਹੁੰਚਦਾ ਕੀਤਾ ਗਿਆ ਸਾਰਾ? ਛੇ ਕੁਇੰਟਲ ਆਟਾ ਉਹਨਾਂ ਵੱਲੋਂ ਪਹੁੰਚਦਾ ਕੀਤਾ ਗਿਆ ਗਾ। ਤੇ ਜਿਹੜੇ ਇਸ ਕਾਰਜ ਦੇ ਵਿੱਚ ਜਿਨ੍ਹਾਂ ਨੇ ਸੇਵਾਵਾਂ ਕੀਤੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਵੇਂ ਕਿ ਬਲਦੇਵ ਸਿੰਘ ਮਿਸਤਰੀ ਜੀ ਇਹ ਖੜੇ ਹਨ, ਨਾਲ ਮਹਿਕਪ੍ਰੀਤ ਸਿੰਘ ਭੱਠਲ ਜੀ ਤੇ ਸਾਡੇ ਸਤਿਕਾਰਯੋਗ ਕਲੱਬ ਦੇ ਬਾਕੀ ਮੈਂਬਰ ਕਾਲਾ ਸਿੰਘ ਚਹਿਲ, ਉਹਨਾਂ ਦਾ ਵੀ ਧੰਨਵਾਦ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਜਿਨ੍ਹਾਂ ਦੇ ਰਾਹੀਂ ਇਹ ਆਟਾ ਆਪਣੇ ਕੋਲ ਪਹੁੰਚਿਆ ਜੀ, ਕਿਰਪਾਲ ਸਿੰਘ ਜੀ, ਸਪੁੱਤਰ ਮਹਿੰਦਰ ਸਿੰਘ ਪ੍ਰਾਪਰਟੀ ਡੀਲਰ, ਹਾਂਜੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਜੀ, ਕਿਉਂਕਿ ਵਿਸ਼ੇਸ਼ ਯੋਗਦਾਨ ਉਹਨਾਂ ਦਾ ਹੀ ਹੈ ਜੀ। ਉਹਨਾਂ ਨੇ ਬੜੀ ਭੱਜ ਨੱਠ ਕਰਕੇ ਇੱਕ ਦੂਜੇ ਨਾਲ ਗਾਹਾਂ ਰਾਬਤਾ ਕਾਇਮ ਕਰਕੇ ਇਹ ਆਟਾ ਆਪਣੇ ਕੋਲ ਪਹੁੰਚਦਾ ਕੀਤਾ ਜੀ। ਸੋ ਉਹਨਾਂ ਦਾ ਵੀ ਧੰਨਵਾਦ। ਆਪਾਂ ਨਾ ਇਸ ਤੋਂ ਬਾਅਦ ਜਿਹੜੀ ਵੀਡੀਓ ਆ ਘਰ ਘਰ ਦੀ ਨਹੀਂ ਬਣਾਉਣੀ ਹੈਗੀ, ਪਰਿਵਾਰਾਂ ਦੀ ਵੀਡੀਓ ਨਹੀਂ ਬਣਾਉਣੀ ਹੈਗੀ ਵੀ ਆਪਾਂ ਆਟਾ ਦਵਾਂਗੇ ਤੇ ਉਹਨਾਂ ਦੀ ਵੀਡੀਓ ਜਾਂ ਉਹਨਾਂ ਦੀ ਫੋਟੋ ਖਿੱਚਾਂਗੇ, ਉਹਦੇ ਲਈ ਆਪਾਂ ਮਾਫੀ ਮੰਗਦੇ ਹਾਂ। ਤੇ ਪਰ ਹਾਂ, ਇਹਦੇ ਤੇਈ ਚੌਵੀ ਘਰ ਇੱਥੇ ਜਿਨ੍ਹਾਂ ਦੀ ਬੋਰੀਆਂ ਪਈਆਂ ਨੇ, ਜਿਨ੍ਹਾਂ ਦੇ ਸਾਡੇ ਕੋਲ ਨਾਮ ਪਹੁੰਚੇ ਹੋਏ ਨੇ, ਉਹਨਾਂ ਸਾਰਿਆਂ ਦੇ ਘਰਾਂ ਦੇ ਵਿੱਚ ਆਟਾ ਪਹੁੰਚਾਉਣ ਦੀ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ। ਨਾ ਸਤਿਕਾਰਯੋਗ ਸੱਜਣਾ ਨੇ, ਕਲੱਬ ਮੈਂਬਰਾਂ ਨੇ ਲੋੜਵੰਦ ਪਰਿਵਾਰਾਂ ਦੇ ਨਾਮ ਲਿਖੇ ਸੀਗੇ, ਉਸ ਲਿਸਟ ਦੇ ਹਿਸਾਬ ਦੇ ਨਾਲ ਤੇਈ ਚੌਵੀ ਪਰਿਵਾਰਾਂ ਦੇ ਲਈ ਆਟਾ ਤੁਹਾਡੇ ਸਾਹਮਣੇ ਹੈ ਜੀ, ਬਿਲਕੁਲ ਬੋਰੀਆਂ ਦੇ ਵਿੱਚ ਤੋਲ ਕੇ ਰੱਖਿਆ ਪਿਆ ਗਿਆ ਤੇ ਇੱਕ ਪਰਿਵਾਰ ਨੂੰ ਪੱਚੀ ਕਿਲੋ ਆਟਾ ਦੇਣਾ ਜੀ ਆਪਾਂ। ਤੇ ਇਹ ਸਾਰੀ ਸੇਵਾ ਜਗਰਾਜ ਸਿੰਘ ਜੀ ਵੱਲੋਂ ਆ ਜੀ। ਸੋ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਆਪਣੇ ਕਲੱਬ ਦੇ ਨਾਲ ਜੁੜਨ ਦੇ ਲਈ ਅਤੇ ਨਗਰ ਪੰਡੋਰੀ ਦੀਆਂ ਸੰਗਤਾਂ ਵੱਲੋਂ ਵੀ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਿ ਉਹਨਾਂ ਨੇ ਨਗਰ ਪੰਡੋਰੀ ਦੀਆਂ ਸੰਗਤਾਂ ਵਾਸਤੇ ਇੰਨਾ ਸੋਚਿਆ। ਤੇ ਧੰਨਵਾਦ ਕਰਦੇ ਹਾਂ ਸਾਰੇ ਮੈਂਬਰਾਂ ਦਾ, ਸਤਿਕਾਰਯੋਗ ਵੀਰਾਂ ਦਾ ਵੀ। ਤੇ ਇੱਕ ਵਾਰ ਫੇਰ ਜਗਰਾਜ ਸਿੰਘ ਜੀ ਪੁੱਤਰ ਅਜੀਤ ਸਿੰਘ ਮਰਾੜੇ ਸਪੇਨ ਵਾਲੇ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਜੀ। ਓਕੇ ਜੀ, ਤੇ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਸਤਿਕਾਰਯੋਗ ਮੈਂਬਰਾਂ ਦਾ ਵੀ ਤੇ ਐਨ ਆਰ I ਭਰਾਵਾਂ ਦਾ ਵੀ ਤੇ ਕਿਰਪਾਲ ਸਿੰਘ ਜੀ ਸੁਪੁੱਤਰ ਮਹਿੰਦਰ ਸਿੰਘ ਜੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਜੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਂ? ਹਾਂ ਹਾਂ, ਜਿਵੇਂ ਮਰਜ਼ੀ ਕਰ ਲਓ, ਕੁਛ ਮਰਜ਼ੀ ਕਰ ਲਓ, ਢੋਲ 'ਚ ਟੇਢੀ ਕਰਿਓ, ਕੁਛ ਕਰ
ਇਹ ਤਾਂ ਆਪਾਂ ਕਾਹਨੂੰ ਲੱਗਣੀ, ਇਹ ਡਿੱਗਣਗੀਆਂ। ਇੰਨਾ ਨੂੰ ਤਾਂ ਐਂ ਗੱਠ ਜੀ ਆ ਗਿਆ ਫਿਰ, ਜਿਹੜੀਆਂ ਵੱਡੀਆਂ ਨੇ ਇਹ ਡਿੱਗਣਗੀਆਂ ਨਹੀਂ।
ਬ- ਬਟਾ ਜ਼ਰੂਰ ਦੇ ਲਿਓ ਬਟਾ।
ਲੈ ਉਹ ਕਰ ਦੋ, ਕਰ ਦੋ, ਕਰ ਦੋ। ਬਸ ਉਹ ਹਿਸਾਬ ਨਾਲ ਹੀ ਰੱਖਿਓ, ਬਸ ਬਾਹਲੀਆਂ ਨਾ ਕਰੋ। ਬਹੁਤ ਆ।
ਸੇਵਾਦਾਰ ਸਤਿਕਾਰ ਦੇ ਪਾਠ ਪੜ੍ਹੀ ਜਾਂਦਾ ਬੰਦਾ। ਹਾਂ, ਨਹੀਂ ਨਹੀਂ, ਪਾਠ ਚੱਲਦਾ ਯਾਰ ਇੱਥੋਂ, ਬਾ- ਗੋਰੇ ਬਾਬੇ ਦਾ ਅਸਰ ਆ, ਬਾਬਾ ਪਾਠ ਕਰਦੇ।
ਪਾਣੀ ਪਾ ਪਾ ਕੇ ਕਿੱਧਰ ਜਾਣਾ ਹੁਣ ਵੀ ਆਪਾਂ? ਤੂੰ ਹੀ ਮੂਹਰੇ ਹੋ, ਇਹਨੂੰ ਵਿੱਕੀ ਨੂੰ ਹੀ ਕਰ ਮੂਹਰੇ। ਹੋਰ ਕੀ ਦਾ
ਪਰਲਾ ਘਰ ਆ ਤਾਂ।
ਉਹ ਨਿਕਲਦਾ ਸੀ ਗਾਂ ਆਂਟੀ।
ਕੀ ਕਹਿੰਦਾ ਸੇਵਾਦਾਰ?
ਗੇਟ ਖੜਕਾ ਦੇ ਪੁੱਤ।
ਹਾਂ, ਵਿਸ਼ੇਸ਼ ਧੰਨਵਾਦ ਆ ਵੀ ਸੀਰੇ ਦਾ ਵੀ ਹਨਾ, ਸੀਰਾ ਸਿੰਘ ਮਿਸਤਰੀ, ਇਹਨੇ ਵੀ ਬਈ ਸਾਰੀਆਂ ਹੋ ਗਿਆ ਆਟਾ ਉਟਾ ਇੱਧਰ ਉੱਧਰ ਕਰਾਇਆ ਸਾਰੇ ਨਾ, ਤੋਲਿਆ ਤਾਂ ਸਾਰਾ ਕੁਝ ਵਧੀਆ ਬਈ, ਸੇਵਾ ਵਧੀਆ ਕੀਤੀ। ਵਿਸ਼ੇਸ਼ ਧੰਨਵਾਦ ਬਈ ਸੀਰਾ ਸਿੰਘ ਜੀ ਦਾ। ਸਪੈਸ਼ਲ।
ਇੱਧਰ ਹੈ ਕੌਣ? ਮੈਨੂੰ ਨਾ ਮੇਰਾ ਦੇ ਜੇ ਜਿਹੀ ਚੀਜ਼ ਦਾ ਕਿਸੇ ਨੂੰ ਦੇਣਾ ਮੈਂ ਤਾਂ ਲੈ ਕੇ ਜਾਣਾ।
ਸਤਿ ਸ਼੍ਰੀ ਅਕਾਲ।
ਪਹਿਲੇ ਤਾਂ ਕੱਛਾ ਨਾ ਦੇ ਉੱਤੇ ਨੂੰ ਕਰੋ। ਐ ਕਰਕੇ ਓਏ।
ਨੇ ਕਾਹਦੀ ਫੋਟੋ ਖਿਚਾਈ ਜਾਂਦੇ ਇਹ? ਚਲੋ ਚਲੋ, ਹੋ ਜਾਂਦੇ ਆ ਖਾਲੀ ਕਰਕੇ ਰੇੜੀ।
ਸਾਹਮਣੇ ਲਾਓ।
ਹੋ ਰਿਹਾ ਚੱਪੜੀ ਡਿੱਗ ਪਈ, ਹੋ ਚੱਪੜੀ ਡਿੱਗ ਪਈ, ਹੋਲੇ ਰੋਕ ਲਾ ਨੂੰ,
ਉਹ ਰੋਕ ਲਾ।
ਹਾਂਜੀ ਵਾਹਿਗੁਰੂ ਜੀ, ਪ੍ਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਨਗਰ ਪੰਡੋਰੀ ਦੇ ਵਿੱਚ ਜੋ ਆਟਾ ਵੰਡਣ ਦੀ ਆਪਾਂ ਅੱਜ ਸ਼ੁਰੂਆਤ ਕੀਤੀ ਸੀਗੀ, ਉਹ ਸਾਰਾ ਸੰਪੂਰਨ ਹੋ ਚੁੱਕਿਆ ਕੰਮ ਆਪਣਾ ਜੀ। ਸਾਰੇ ਨਗਰ ਪੰਡੋਰੀ ਦੇ ਵਿੱਚ ਆਪਾਂ ਆਟਾ ਵੰਡ ਚੁੱਕੇ ਹਾਂ ਜਿਨ੍ਹਾਂ ਜਿਨ੍ਹਾਂ ਪਰਿਵਾਰਾਂ ਦੇ ਆਪਾਂ ਨਾਮ ਲਿਖੇ ਸੀ। ਤੇ ਮੈਂ ਧੰਨਵਾਦ ਕਰਦਾ ਜੀ ਜਗਰਾਜ ਸਿੰਘ ਜੀ ਸਪੇਨ ਵਾਲੇ ਅਤੇ ਕਿਰਪਾਲ ਸਿੰਘ ਜੀ, ਸੀਰਾ ਸਿੰਘ ਜੀ ਮੋਟਰਸਾਈਕਲ ਮਿਸਤਰੀ ਅਤੇ ਨਾਲ ਹੀ ਸਾਡੇ ਬਲਦੇਵ ਸਿੰਘ ਵੈਦ ਅਤੇ ਸਾਹਿਲ ਸਿੰਘ ਜੀ, ਮਹਿਕਪ੍ਰੀਤ ਸਿੰਘ ਭੱਠਲ, ਭਾਗੀ ਪੰਡਤ, ਕਰਨ ਸਿੰਘ ਬਾਠ ਅਤੇ ਸੁਖਵੀਰ ਸਿੰਘ ਬੋਪਾ ਰਾਏ, ਇਹ ਸਾਡੇ ਸਤਿਕਾਰਯੋਗ ਸੇਵਾਦਾਰ ਨੇ, ਇਹਨਾਂ ਦੇ ਵਿਸ਼ੇਸ਼ ਤੌਰ ਤੇ ਧੰਨਵਾਦ। ਤੇ ਨਾਲ ਹੀ ਭਾਈ ਕਨ੍ਹਈਆ ਜੀ ਯੁਵਕ ਸੇਵਾਵਾਂ ਕਲੱਬ ਦੇ ਸਾਰੇ ਸਤਿਕਾਰਯੋਗ ਸੱਜਣਾਂ ਦਾ, ਮਿੱਤਰਾਂ ਦਾ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਤੇ ਬੇਨਤੀ ਕਰਦੇ ਹਾਂ ਅੱਗੇ ਤੋਂ ਵੀ ਐਨ ਆਰ I ਭਰਾਵਾਂ ਨੂੰ, ਭੈਣਾਂ ਨੂੰ ਕਿ ਜਿਵੇਂ ਇਹਨਾਂ ਨੇ ਹੁਣ ਲੋੜਵੰਦਾਂ ਦੀ ਬਾਂਹ ਫੜੀ ਆ, ਉਸੇ ਤਰ੍ਹਾਂ ਨਾ ਤੁਸੀਂ ਵੀ ਜਿਹੜੇ ਹਜੇ ਤੱਕ ਨਹੀਂ ਇਸ ਲਹਿਰ ਦੇ ਨਾਲ ਜੁੜੇ, ਆਪਣੇ ਕਲੱਬ ਦੇ ਨਾਲ ਨਹੀਂ ਜੁੜੇ, ਉਹਨਾਂ ਨੂੰ ਬੇਨਤੀ ਆ ਵੀ ਕਿਸੇ ਵੀ ਤਰੀਕੇ ਦੇ ਨਾਲ ਜਿਵੇਂ ਤੁਹਾਨੂੰ ਸਹੀ ਲੱਗਦਾ, ਭਾਵੇਂ ਕਿਸੇ ਤੁਸੀਂ ਲੋੜਵੰਦ ਦੀ ਸਹਾਇਤਾ ਕਰਨੀ ਹੈ, ਭਾਵੇਂ ਪਿੰਡ ਦੇ ਵਿੱਚ ਤੁਸੀਂ ਕੋਈ ਪ੍ਰੋਗਰਾਮ ਕਰਾਉਣਾ, ਭਾਵੇਂ ਪਿੰਡ ਦੇ ਵਿੱਚ ਤੁਸੀਂ ਕਿਸੇ ਧੀ ਭੈਣ ਦੀ ਜਾਣੀ ਵਿਆਹ ਦੇ ਲਈ ਲੋਹੜੀ ਦਾ ਸਮਾਨ ਦੇਣਾ, ਉਹ ਤੁਹਾਡੀ ਇੱਛਾ ਗੀ। ਤੁਸੀਂ ਜੁੜੋ ਕਲੱਬ ਦੇ ਨਾਲ, ਭਾਵੇਂ ਤੁਸੀਂ ਡਾਇਰੈਕਟ ਪਰਿਵਾਰਾਂ ਤੱਕ ਪਹੁੰਚ ਕਰੋ, ਪਰ ਸੇਵਾ ਜ਼ਰੂਰ ਕਰੋ, ਦਸਵੰਧ ਜ਼ਰੂਰ ਕੱਢੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।